ਹੋਰਨਾਂ ਸੂਬਿਆਂ ਵਿੱਚ ਪੈਂਦੇ ਵਿਧਾਨ ਸਭਾ ਹਲਕਿਆਂ ਦੀ ਜ਼ਿਮਨੀ ਚੋਣ ਦੀ ਗੱਲ ਕਰੀਏ ਤਾਂ ਅਸਾਮ ਦੀਆਂ ਪੰਜ ਸੀਟਾਂ ਤੇ ਹੋਈਆਂ ਜ਼ਿਮਨੀ ਚੋਣਾਂ 'ਚੋਂ ਭਾਰਤੀ ਜਨਤਾ ਪਾਰਟੀ ਦੋ, ਜਦਕਿ ਅਸਮ ਗਣ ਪਰਿਸ਼ਦ, ਯੂਪੀਪੀ ਲਿਬਰਲ ਅਤੇ ਕਾਂਗਰਸ ਇੱਕ ਇੱਕ ਸੀਟ ਤੇ ਅੱਗੇ ਚੱਲ ਰਹੇ ਨੇ। ਬਿਹਾਰ ਦੀਆਂ ਚਾਰ ਸੀਟਾਂ 'ਚੋਂ ਭਾਰਤੀ ਜਨਤਾ ਪਾਰਟੀ ਨੇ ਦੋ ਅਤੇ ਸਹਿਯੋਗੀ ਜਨਤਾ ਦਲ ਯੂਨਾਈਟਿਡ, ਆਵਾਮ ਮੋਰਚਾ ਸੈਕੂਲਰ ਨੇ ਦੋ ਸੀਟਾਂ ਜਿੱਤੀਆਂ ਨੇ। ਛੱਤੀਸਗੜ੍ਹ ਦੇ ਰਾਏਪੁਰ ਸ਼ਹਿਰ ਦੱਖਣ ਦੀ ਇੱਕ ਸੀਟ ਅਤੇ ਗੁਜਰਾਤ ਦੀ ਵਾਵ ਸੀਟ ਤੇ ਬੀਜੇਪੀ ਅੱਗੇ ਚੱਲ ਰਹੀ ਏ। ਕਰਨਾਟਕ ਦੀਆਂ ਤਿੰਨੋਂ ਸੀਟਾਂ ਕਾਂਗਰਸ ਨੇ ਜਿੱਤ ਲਈਆਂ ਨੇ। ਕੇਰਲ ਦੀਆਂ ਦੋ ਸੀਟਾਂ 'ਚੋਂ ਇੱਕ ਤੇ ਕਾਂਗਰਸ ਨੇ ਜਿੱਤ ਦਰਜ ਕੀਤੀ, ਜਦਕਿ ਸੀਪੀਐਮ ਇੱਕ ਤੇ ਅੱਗੇ ਨੇ। ਮੱਧ ਪ੍ਰਦੇਸ਼ ਦੀਆਂ ਦੋ ਸੀਟਾਂ 'ਚੋਂ ਇੱਕ ਤੇ ਭਾਜਪਾ ਅਤੇ ਇੱਕ ਤੇ ਕਾਂਗਰਸ ਅੱਗੇ ਏ। ਮੇਘਾਲਿਆ ਵਿੱਚ ਇੱਕ ਸੀਟ ਐਨਪੀਪੀ ਪਾਰਟੀ ਦੇ ਖਾਤੇ 'ਚ ਗਈ ਏ। ਰਾਜਸਥਾਨ ਦੀਆਂ ਸੱਤ ਸੀਟਾਂ 'ਚੋਂ ਭਾਰਤੀ ਜਨਤਾ ਪਾਰਟੀ ਪੰਜ ਤੇ, ਕਾਂਗਰਸ ਇੱਕ ਤੇ ਅਤੇ ਭਾਰਤੀ ਆਦੀਵਾਸੀ ਪਾਰਟੀ ਇੱਕ ਸੀਟ ਤੇ ਅੱਗੇ ਚੱਲ ਰਹੀ ਏ। ਸਿੱਕਿਮ ਦੀਆਂ ਦੋ ਸੀਟਾਂ ਤੇ ਪਹਿਲਾਂ ਹੀ ਬਿਨਾਂ ਮੁਕਾਬਲਾ ਨਤੀਜਿਆਂ ਦਾ ਐਲਾਨ ਹੋ ਚੁੱਕਾ ਏ। ਉੱਥੇ ਦੀਆਂ ਦੋਵੇਂ ਸੀਟਾਂ ਸਿੱਕਿਮ ਕ੍ਰਾਂਤੀਕਾਰੀ ਮੋਰਚਾ ਨੇ ਜਿੱਤੀਆਂ ਨੇ। ਉੱਤਰ ਪ੍ਰਦੇਸ਼ ਦੀਆਂ ਨੌਂ ਸੀਟਾਂ 'ਚੋਂ ਭਾਰਤੀ ਜਨਤਾ ਪਾਰਟੀ ਨੇ ਸੱਤ ਸੀਟਾਂ ਤੇ, ਸਮਾਜਵਾਦੀ ਪਾਰਟੀ ਦੋ ਸੀਟਾਂ ਤੇ ਅੱਗੇ। ਉੱਤਰਾਖੰਡ ਦੀ ਇਕਲੌਤੀ ਸੀਟ ਕੇਦਾਰਨਾਥ ਭਾਰਤੀ ਜਨਤਾ ਪਾਰਟੀ ਦੇ ਖਾਤੇ ਵਿੱਚ ਗਈ ਏ। ਪੱਛਮੀ ਬੰਗਾਲ 'ਚ ਹੋਈਆਂ ਛੇ ਸੀਟਾਂ ਤੇ ਜ਼ਿਮਨੀ ਚੋਣਾਂ 'ਚੋਂ ਤ੍ਰਿਣਮੂਲ ਕਾਂਗਰਸ ਨੇ ਸਾਰੀਆਂ ਸੀਟਾਂ ਤੇ ਜਿੱਤ ਦਰਜ ਕੀਤੀ ਏ। ਕਾਂਗਰਸ ਦੀ ਪ੍ਰਿਯੰਕਾ ਗਾਂਧੀ ਵਾਡਰਾ ਨੇ ਵਾਇਨਾਡ ਸੰਸਦੀ ਹਲਕੇ ਦੀ ਜ਼ਿਮਨੀ ਚੋਣ ਜਿੱਤ ਲਈ ਏ।